ਟਾਈਮ ਦੀ ਗਾਰੰਟੀ ਹੈ ਵੀਰੇ ਸੁੱਚ ਦੀ। ਸੁੱਚ ਖਰਾਬ ਹੋ ਜੇ, ਮੱਚ ਜੇ, ਸੜ ਜੇ, ਕੋਈ ਵੀ ਦਿੱਕਤ ਆਏ, ਜਦੋਂ ਮਰਜ਼ੀ ਚੇਂਜ ਕਰਾ ਲਓ ਸਾਡੇ ਕੋਲੋਂ।
ਹਾਂਜੀ।
ਉਸ ਤੋਂ ਬਾਅਦ ਸਿੰਗਲ ਮੋਡਿਊਲ ਰੈਗੂਲੇਟਰ ਆ ਜਾਊਗਾ ਜੀ। ਰੈਗੂਲੇਟਰ ਦੀ ਲਾਈਫ ਟਾਈਮ ਦੀ ਗਾਰੰਟੀ ਹੈ, ਜਦੋਂ ਮਰਜ਼ੀ ਖਰਾਬ ਹੋ ਜੇ ਤੁਹਾਡਾ ਚੇਂਜ ਕਰਾ ਲਓ। ਜਿਹੜਾ ਰੈਗੂਲੇਟਰ ਹੈ, ਇਹ ਕੰਸੀਲਡ ਦੇ ਵਿੱਚ ਕੀ ਕੀ ਕੰਸੀਲਡ ਦੇ ਵਿੱਚ ਪੇਚ ਲੱਗ ਜਾਂਦੇ ਜੀ।
ਅੱਛਾ ਜੀ।
ਦੋ ਸਾਈਡਾਂ ਤੋਂ ਪੇਚ ਲੱਗ ਜੂਗਾ ਜੀ।
ਹਾਂਜੀ ਹਾਂਜੀ।
ਦੋਨੇ ਸਾਈਡਾਂ ਤੋਂ ਪੇਚ ਲੱਗਣ ਤੋਂ ਬਾਅਦ ਆਪਣਾ ਉੱਤੇ ਸ਼ੀਟ ਲੱਗ ਜੂਗੀ ਜੀ, ਤੁਹਾਨੂੰ ਪੇਚ ਨਜ਼ਰ ਨਹੀਂ ਆਊਗਾ। ਜਦੋਂ ਵੀ ਦੀ ਰੇਟ ਹੈ, ਜਿਵੇਂ ਇਹ ਵਾਲਾ ਮਾਡਲ ਸਰ ਆਪਣਾ ਪੈਂਦਾ ਛੱਤੀ ਸੌ ਰੁਪਏ ਦਾ ਜੀ, ਇਹ ਮਾਡਲ ਹੈਗਾ ਬਿਆਲੀ ਸੌ ਰੁਪਏ ਦਾ ਜੀ, ਇਹ ਵਾਲਾ ਮਾਡਲ ਹੈਗਾ ਪੈਂਤੀ ਸੌ ਰੁਪਏ ਦਾ ਜੀ। ਇਹ ਮਾਡਲ ਲੈਤਾ ਚਾਹੇ ਨਹੀਂ ਲੈਤਾ, ਜਿਹੜਾ ਵੀਡੀਓ ਲਾਈਕ ਸ਼ੇਅਰ ਫੋਲੋ ਕਰਕੇ ਆਊਗਾ, ਉਹਨੂੰ ਇੱਕ ਹੈਵਲਸ ਦਾ ਟ੍ਰਿਮਰ ਫ੍ਰੀ ਦਿੱਤਾ ਜਾਊਗਾ, ਜਿਹਦੀ ਕਿ ਐਮ ਆਰ ਪੀ ਦੋ ਹਜ਼ਾਰ ਰੁਪਏ ਹੈ। ਆਪਣਾ ਅਡੀਬਾ ਮਾਡਲ ਆਉਂਦਾ ਜੀ Havells Company ਦੇ ਵਿੱਚ, ਇਹਦੀ ਵੀ ਲਾਈਫ ਟਾਈਮ ਦੀ ਗਾਰੰਟੀ ਹੈ ਜੀ। ਪੈਨਲ ਦੇ ਵਿੱਚ ਆਪਣਾ ਲਾਈਟਿੰਗ ਘੱਟ ਜੇ, ਸਾਈਡਾਂ ਤੋਂ ਪੀਲਾ ਪੈ ਜੇ ਜਾਂ ਪ੍ਰੋਪਰ ਵਰਕ ਨਾ ਕਰੇ, ਤਾਂ ਸਾਡੇ ਕੋਲ ਜੋ ਤੁਸੀਂ ਮਰਜ਼ੀ ਪੀਸ ਚੇਂਜ ਕਰਵਾ ਸਕਦੇ ਹੋ, ਬਿੱਲ ਬਣਾ ਕੇ ਦੇਵਾਂਗੇ। ਮਾਰਕੀਟ ਦਾ ਹੈ, ਪਰ ਜਿਹੜਾ ਇਹਦੇ ਵਿੱਚ ਐਕਸਟਰਾ ਕੀ ਚੀਜ਼ ਹੈ ਕਿ ਆਪਣਾ ਇਹਦੀ ਮੀਟਰ ਲੱਗਿਆ ਹੋਇਆ ਜੀ। ਜਿਹੜਾ ਇਹ ਮੀਟਰ ਲੱਗਿਆ ਹੋਇਆ ਤੁਹਾਨੂੰ ਪਾਣੀ ਦੱਸੂਗਾ ਕਿੰਨਾ ਗਰਮ ਹੋ ਗਿਆ। ਜਿਵੇਂ Havells Company ਦਾ ਚਾਰ ਸਟਾਰ ਹੈ ਜੀ, ਇਹ ਪੰਜ ਸਟਾਰ ਹੈ ਜੀ। ਉਸ ਤੋਂ ਬਾਅਦ ਆਪਣਾ ਹੋਲਡਰ ਆ ਜਾਂਦਾ ਜੀ, Havells Company ਦੇ ਵਿੱਚ ਮਿਲ ਜੂਗਾ ਜੀ, ਆਪਣਾ ਸਕੁਏਅਰ ਦੇ ਵਿੱਚ ਮਿਲ ਜੂਗਾ ਜੀ। ਫਿਰ ਆਪਣਾ ਰਾਉਂਡ ਦੇ ਵਿੱਚ ਤਿੰਨ ਮਾਡਲ, ਚਾਰ ਮਾਡਲ ਮਿਲ ਜਾਣਗੇ ਜੀ ਰੈਗੂਲੇਟ ਆਪਣਾ ਹੋਲਡਰ ਜੀ।
ਹਾਂਜੀ।
ਇਹਦੀ ਵੀ।
ਹਾਂਜੀ, ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ Havells Company ਦੇ ਪ੍ਰੋਡਕਟ ਬਹੁਤ ਹੀ ਘੱਟ ਰੇਟਾਂ ਵਿੱਚ, ਤੇ ਜਾ ਕੇ ਬਾਈ ਨਾਲ ਅੰਦਰ ਗੱਲ ਕਰਦੇ ਹਾਂ। ਆਇਓ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ
ਭਾਜੀ, ਆਪਾਂ ਕੋਲ ਸੁੱਚ ਕੀ ਰੇਟ ਪੈ ਜੂਗੀ ਆਪਾਂ ਨੂੰ?
ਇਹ ਸੁੱਚ ਵੀਰੇ ਦਸ ਰੁਪਏ ਦੀ ਪੈ ਜੂਗੀ ਵੀਰੇ। ਓਰੇਵਾ ਸੁੱਚ ਵੀਰੇ ਹੈ ਆਪਣਾ ਓਰੇਵਾ ਕੰਪਨੀ ਸੁੱਚ ਹੈ, ਇਹਦੀ ਲਾਈਫ ਟਾਈਮ ਦੀ ਗਾਰੰਟੀ ਹੈ ਵੀਰੇ ਸੁੱਚ ਦੀ। ਸੁੱਚ ਖਰਾਬ ਹੋ ਜੇ, ਮੱਚ ਜੇ, ਸੜ ਜੇ, ਕੋਈ ਵੀ ਦਿੱਕਤ ਆਏ, ਜਦੋਂ ਮਰਜ਼ੀ ਚੇਂਜ ਕਰਾ ਲਓ ਸਾਡੇ ਕੋਲੋਂ।
ਹਾਂਜੀ।
ਉਸ ਤੋਂ ਬਾਅਦ ਵੀਰੇ ਛੇ ਐਂਪੀਅਰ ਦੀ ਸੌਕਟ ਆ ਜਾਂਦੀ ਹੈ ਜੀ, ਇਹਦੀ ਵੀ ਲਾਈਫ ਟਾਈਮ ਦੀ ਗਾਰੰਟੀ ਹੈ। ਛੇ ਐਂਪੀਅਰ ਦੀ ਸੌਕਟ ਸਿਰਫ ਆਪਣਾ ਪੱਚੀ ਰੁਪਏ ਦੀ ਪੈਂਦੀ ਹੈ ਜੀ। ਸੌਕਟ ਆ ਜਾਊਗਾ ਜੀ, ਪਾਵਰ ਸੌਕਟ ਸਿਰਫ ਚਾਲੀ ਰੁਪਏ ਦਾ ਪੈਂਦਾ ਜੀ। ਉਸ ਤੋਂ ਬਾਅਦ ਸਿੰਗਲ ਮੋਡਿਊਲ ਰੈਗੂਲੇਟਰ ਆ ਜਾਊਗਾ ਜੀ। ਰੈਗੂਲੇਟਰ ਦੀ ਲਾਈਫ ਟਾਈਮ ਦੀ ਗਾਰੰਟੀ ਹੈ, ਜਦੋਂ ਮਰਜ਼ੀ ਖਰਾਬ ਹੋ ਜੇ ਤੁਹਾਡਾ ਚੇਂਜ ਕਰਾ ਲਓ। ਜਿਹੜਾ ਰੈਗੂਲੇਟਰ ਹੈ ਸਿਰਫ ਆਪਣਾ ਅੱਸੀ ਰੁਪਏ ਦਾ ਪੈਂਦਾ ਜੀ, ਔਰ ਜੇ ਇਹਦੇ ਵਿੱਚ ਤੁਸੀਂ ਡਬਲ ਮੋਡਿਊਲ ਲੈਂਦੇ ਹੋ ਤਾਂ ਇੱਕ ਸੌ ਵੀਹ ਰੁਪਏ ਦਾ ਪੈਂਦਾ ਜੀ। ਉਸ ਤੋਂ ਬਾਅਦ ਆਪਣੇ ਕੋਲੇ Havells Company ਦੇ ਵਿੱਚ ਆ ਜਾਊਗਾ ਜੀ ਸਮਾਨ, ਜਿਵੇਂ ਆਪਣਾ ਅਡੀਬਾ ਮਾਡਲ ਆਉਂਦਾ ਜੀ Havells Company ਦੇ ਵਿੱਚ, ਇਹਦੀ ਵੀ ਲਾਈਫ ਟਾਈਮ ਦੀ ਗਾਰੰਟੀ ਹੈ ਜੀ। ਕੋਲੇ ਵੀਰੇ ਇਲੈਕਟ੍ਰੀਕਲ ਦੇ ਵਿੱਚ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਆਈਟਮ ਲੈ ਸਕਦੇ ਹੋ, ਜਿਵੇਂ ਬੈਲ ਪੁਸ਼ ਹੈ ਵੀਰੇ, ਤਾਂ ਕੰਪਨੀ ਇਹਦੀ ਦੋ ਸਾਲ ਦੀ ਗਾਰੰਟੀ ਦਿੰਦੀ ਹੈ, Havells Company ਦਾ ਹੈ।
ਹਾਂਜੀ।
ਔਰ ਤੁਸੀਂ Havells Company ਸਾਡੇ ਕੋਲੋਂ ਦਸ ਸਾਲ ਬਾਅਦ ਵੀ ਚੇਂਜ ਕਰਵਾ ਸਕਦੇ ਹੋ। ਕੋਈ ਸੁੱਚ ਖਰਾਬ ਹੈ, ਕੋਈ ਬੈਲ ਪੁਸ਼ ਖਰਾਬ ਹੈ, ਕੋਈ ਇੰਡੀਕੇਟਰ ਖਰਾਬ ਹੈ, ਕੋਈ ਐਮਸੀਬੀ, ਕੋਈ ਰੈਗੂਲੇਟਰ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਪ੍ਰੋਡਕਟ ਹੈ ਜੀ। ਉਸ ਤੋਂ ਬਾਅਦ ਆਪਣੇ ਕੋਲੇ ਪੈਨਲ ਮਿਲ ਜੂਗਾ ਜੀ, ਇਹ ਸਤਨਾਮ ਕੰਪਨੀ ਦੇ ਜੀ, ਇਹਦੀ ਕੰਪਨੀ ਦੀ ਦੋ ਸਾਲ ਦੀ ਵਾਰੰਟੀ ਹੈ, ਅਸੀਂ ਤੁਹਾਨੂੰ ਇਹਦੀ ਤਿੰਨ ਸਾਲ ਦੀ ਵਾਰੰਟੀ ਦੇਵਾਂਗੇ ਜੀ। ਉਸ ਤੋਂ ਬਾਅਦ Havells Company ਦਾ ਪੈਨਲ ਆ ਜਾਏਗਾ ਜੀ, ਇਹਦੀ ਵੀ ਆਪਣਾ ਕੰਪਨੀ ਦੋ ਸਾਲ ਦੀ ਗਾਰੰਟੀ ਹੈ ਜੀ, ਅਸੀਂ ਤੁਹਾਨੂੰ ਇਹਦੀ ਤਿੰਨ ਸਾਲ ਦੀ ਵਾਰੰਟੀ ਦੇ ਰਹੇ ਹਾਂ ਜੀ। ਪੈਨਲ ਦੇ ਵਿੱਚ ਆਪਣਾ ਲਾਈਟਿੰਗ ਘੱਟ ਜੇ, ਸਾਈਡਾਂ ਤੋਂ ਪੀਲਾ ਪੈ ਜੇ ਜਾਂ ਪ੍ਰੋਪਰ ਵਰਕ ਨਾ ਕਰੇ, ਤਾਂ ਸਾਡੇ ਕੋਲ ਜੋ ਤੁਸੀਂ ਮਰਜ਼ੀ ਪੀਸ ਚੇਂਜ ਕਰਵਾ ਸਕਦੇ ਹੋ, ਬਿੱਲ ਬਣਾ ਕੇ ਦੇਵਾਂਗੇ। ਮਾਰਕੀਟ ਦਾ ਪ੍ਰਾਈਸ ਇਹਦਾ ਸਰ ਸਾਢੇ ਤਿੰਨ ਸੌ ਰੁਪਏ ਦਾ, ਤੁਸੀਂ ਸਾਡੇ ਕੋਲੋਂ ਇਹੀ ਪੈਨਲ ਤਿੰਨ ਸੌ ਰੁਪਏ ਲੈ ਸਕਦੇ ਹੋ Havells Company ਦੇ ਵਿੱਚ ਜੀ।
ਠੀਕ।
ਉਸ ਤੋਂ ਬਾਅਦ ਸਰ ਇਹ ਸਾਡਾ ਖੁਦ ਦਾ ਬ੍ਰਾਂਡ ਹੈ ਕੈਲਵਿਕਸ, ਇਹਦੀ ਵੀ ਸੇਮ ਦੋ ਸਾਲ ਦੀ ਗਾਰੰਟੀ ਹੈ ਜੀ ਕੰਪਨੀ ਦੀ, ਪਰ ਅਸੀਂ ਤੁਹਾਨੂੰ ਇਹਦੀ ਤਿੰਨ ਸਾਲ ਦੀ ਵਾਰੰਟੀ ਦੇਵਾਂਗੇ ਆਪਦੀ ਸ਼ਾਪ ਤੋਂ ਜੀ। ਇਹਦਾ ਜਿਹੜਾ ਪ੍ਰਾਈਸਿੰਗ ਹੈ ਸਿਰਫ ਸਰ ਆਪਣਾ ਦੋ ਸੌ ਵੀਹ ਰੁਪਏ ਦਾ ਪੈਨਲ ਹੈ ਜੀ, ਦੋ ਆਪਣਾ ਤਿੰਨ ਸਾਲ ਦੀ ਵਾਰੰਟੀ ਦੇ ਵਿੱਚ। ਮਾਰਕੀਟ ਦੇ ਵਿੱਚ ਵੈਸੇ ਦੋ ਸਾਲ ਦੀ ਵਾਰੰਟੀ ਜਾ ਰਿਹਾ ਇਹ ਦੁਕਾਨਦਾਰਾਂ ਨੂੰ, ਪਰ ਅਸੀਂ ਤੁਹਾਨੂੰ ਇਹ ਤਿੰਨ ਸਾਲ ਦੀ ਵਾਰੰਟੀ ਦੇਵਾਂਗੇ ਜੀ। ਉਸ ਤੋਂ ਬਾਅਦ ਸਰ ਸਾਡੇ ਕੋਲੇ ਫਲੱਡ ਲਾਈਟ ਆ ਜੂਗੀ, ਜਿਵੇਂ ਪੰਜਾਹ ਵਾਟ, ਸੌ ਵਾਟ, ਡੇਢ ਸੌ ਵਾਟ, ਦੋ ਸੌ ਵਾਟ, ਪੰਜ ਸੌ ਵਾਟ ਤੱਕ ਸਰ ਰੈਡੀ ਸਟਾਕ ਮਿਲ ਜੂਗੀ। ਜਿਹੜਾ ਇਹਦਾ ਫਲੱਡ ਲਾਈਟ ਦਾ ਪੰਜਾਹ ਵਾਟ ਦਾ ਰੇਟ ਹੈ ਸਿਰਫ ਸਰ ਸਾਢੇ ਛੇ ਸੌ ਰੁਪਏ ਰੇਟ ਹੈ ਜੀ। ਜੇ ਮੈਂ ਤੁਹਾਨੂੰ ਫਲੱਡ ਲਾਈਟ ਖੋਲ ਕੇ ਦਿਖਾਦਾ, ਫਲੱਡ ਲਾਈਟ ਬਹੁਤ ਹੈਵੀ ਹੈ, ਕੁਆਲਿਟੀ ਬਹੁਤ ਹੈਵੀ ਹੈ, ਮਟੀਰੀਅਲ ਬਹੁਤ ਹੈਵੀ ਹੈ ਜੀ। ਫਲੱਡ ਲਾਈਟ ਦੇਖੋ, ਫਿਨਿਸ਼ਿੰਗ ਦੇਖੋ ਸਰ ਮਾਲ ਦੀ।
ਬਹੁਤ ਸੋਹਣਾ।
ਆਰ ਐਸ ਲਾਈਟ ਇਹ ਕੰਪਨੀ ਦੀ ਹੈ, ਇਹ ਬ੍ਰਾਂਡ ਹੈ ਸਰ ਇਹ ਆਰ ਐਸ ਲਾਈਟ। ਇਹਦੀ ਵੀ ਤਿੰਨ ਸਾਲ ਦੀ ਗਾਰੰਟੀ ਹੈ ਜੀ।
ਇਹਦੇ ਕਿੰਨੇ ਟਾਈਮ ਦੀ ਗਾਰੰਟੀ ਹੈ? ਠੀਕ।
ਕੋਈ ਵੀ ਦਿੱਕਤ ਆਉਂਦੀ ਜਦੋਂ ਮਰਜ਼ੀ ਪੀਸ ਚੇਂਜ ਕਰਵਾਓ ਜੀ। ਉਸ ਤੋਂ ਬਾਅਦ ਆਪਣੇ ਕੋਲੇ ਜਿਵੇਂ ਵਾਇਰ ਆ ਜੂਗੀ ਜੀ, ਵਾਇਰ ਦੇ ਵਿੱਚ ਆਪਣੇ ਕੋਲੇ ਗੋਇਲ ਕੈਪ ਦਾ ਮਾਰਕਾ ਆ ਜੂਗਾ ਜੀ, ਵੀਨਸ ਆ ਜੂਗੀ ਜੀ। ਉਸ ਤੋਂ ਬਾਅਦ ਕੇ ਈ ਆਈ ਆ ਜੂਗੀ ਜੀ। ਉਸ ਤੋਂ ਬਾਅਦ ਹੈਵਲਸ ਆ ਜੂਗੀ ਜੀ, ਜਾਂ ਉਸ ਤੋਂ ਬਾਅਦ ਆਪਣੇ ਕੋਲੇ ਰੀਓ ਬ੍ਰਾਂਡ ਆ ਜੂਗਾ ਜੀ। ਇਹਦੀ ਰੀਓ ਦੀ, ਆਪਣਾ ਹੈਵਲਸ ਦੀ, ਕੇ ਈ ਆਈ ਦੀ, ਵੀਨਸ ਦੀ, ਗੋਇਲ ਕੈਪ ਦੀ ਰੇਟ ਦੀ ਔਰ ਪ੍ਰਾਈਸਿੰਗ ਦੀ ਮਾਰਕੀਟ ਦੇ ਨਾਲੋਂ ਆਪਣਾ ਜ਼ਿੰਮੇਵਾਰੀ ਹੋਏਗੀ। ਮਾਰਕੀਟ ਨਾਲੋਂ ਰੇਟ ਆਪਣਾ ਘੱਟ ਹੋਏਗਾ। ਤੁਸੀਂ ਉਹ ਆਪਣਾ ਆਲ ਬਠਿੰਡਾ ਤੁਸੀਂ ਜਿੱਥੇ ਮਰਜ਼ੀ ਚੈੱਕ ਕਰ ਸਕਦੇ ਹੋ, ਬਠਿੰਡੇ ਦੀ ਰੇਟ ਦੀ ਫੁੱਲ ਜ਼ਿੰਮੇਵਾਰੀ ਹੋਏਗੀ। ਕਿਤੇ ਵੀ ਤੁਸੀਂ ਟਰਾਈ ਕਰੋ ਕਿਸੇ ਵੀ ਚੀਜ਼ ਦਾ। ਜਦੋਂ ਤੁਸੀਂ ਇਹ ਸਾਰੇ ਸਮਾਨ ਦੀ ਆਪਣਾ ਸਾਡੇ ਕੋਲੋਂ ਫਿਟਿੰਗ ਲੈਂਦੇ ਹੋ ਤਾਂ ਉਸ ਤੋਂ ਬਾਅਦ ਤੁਹਾਨੂੰ ਛਪੰਜਾ ਸੌ ਪੈਂਹਠ ਰੁਪਏ ਐਮ ਆਰ ਪੀ ਦਾ ਬਲੋਅਰ ਫ੍ਰੀ ਮਿਲੂਗਾ ਬਿਲਕੁਲ। Havells Company ਦੇ ਵਿੱਚ ਇਹ ਪੀਟੀਸੀ ਹੀਟਰ ਹੈ, ਬਲੋਅਰ ਨਹੀਂ ਹੈਗਾ। ਆਮ ਕਸਟਮਰ ਕੀ ਕਹਿੰਦੇ ਬਲੋਅਰ ਹੈ, ਬਲੋਅਰ ਨਹੀਂ ਹੈਗਾ, ਇਹਦੇ ਅੰਦਰ ਪੀਟੀਸੀ ਹੀਟਰ ਹੈ, ਫਿਲਟਰ ਲੱਗੇ ਹੋਏ ਹੁੰਦੇ। ਤੁਸੀਂ ਦਸ ਪੰਦਰਾਂ ਦਿਨਾਂ ਬਾਅਦ ਸਰਦੀ ਦੇ ਵਿੱਚ ਇਹਦਾ ਫਿਲਟਰ ਕੱਢ ਕੇ ਸਾਫ਼ ਕਰ ਸਕਦੇ ਹੋ, ਯੂਜ਼ ਕਰ ਸਕਦੇ ਹੋ। ਔਰ ਇਹ ਲਾਈਟ ਵੀ ਸਭ ਨਾਲੋਂ ਘੱਟ ਖਾਂਦਾ, ਆਟੋ ਕੱਟ ਹੁੰਦਾ, ਚੱਕਣ ਨਾਲ ਇਹ ਬੰਦ ਹੋ ਜਾਂਦਾ ਜੀ। ਕੰਪਨੀ ਦਿੰਦੀ ਹੈ ਸੁੱਚ ਦੀ ਦਸ ਸਾਲ ਦੀ ਗਾਰੰਟੀ, ਸਾਡੇ ਕੋਲੋਂ ਤੁਸੀਂ ਹੈਵਲ ਦੀ ਵੀਹ ਸਾਲ ਦੀ ਗਾਰੰਟੀ ਲਓ ਜੀ। ਜਦੋਂ ਵੀ ਤੁਹਾਡੀ ਸੁੱਚ ਖਰਾਬ ਹੁੰਦੀ ਹੈ, ਕੋਈ ਸੌਕਟ ਖਰਾਬ ਹੁੰਦੀ ਹੈ, ਰੈਗੂਲੇਟਰ ਸ਼ੀਟ, ਐਮਸੀਬੀ, ਆਪਣਾ ਜੋ ਵੀ ਦਿੱਕਤ ਆਉਂਦੀ ਹੈ ਤਾਂ ਸਾਡੇ ਕੋਲੋਂ ਤੁਸੀਂ ਜਦੋਂ ਮਰਜ਼ੀ ਚੇਂਜ ਕਰਵਾ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਪ੍ਰੋਡਕਟ ਹੋਵੇ, ਹੈਵਲ ਚਾਹੇ ਬ੍ਰਾਂਡ ਚਾਹੇ ਦਸ ਸਾਲ ਦੀ ਗਾਰੰਟੀ ਤੇ ਸਾਡੇ ਕੋਲੋਂ ਤੁਸੀਂ ਵੀਹ ਸਾਲ ਦੀ ਵੀ ਲਿਆ ਸਕਦੇ ਹੋ ਔਰ ਮਾਰਕੀਟ ਦੇ ਨਾਲੋਂ ਪ੍ਰਾਈਸ ਆਪਣਾ ਘੱਟ ਹੋਊਗਾ ਜੀ। ਉਸ ਤੋਂ ਬਾਅਦ ਜਿਵੇਂ ਆਪਣਾ ਰੈਗੂਲਰ ਆਪਣਾ ਹੋਲਡਰ ਆ ਜਾਂਦਾ ਜੀ, Havells Company ਦੇ ਵਿੱਚ ਮਿਲ ਜੂਗਾ ਜੀ, ਆਪਣਾ ਸਕੇਅਰ ਦੇ ਵਿੱਚ ਮਿਲ ਜੂਗਾ ਜੀ। ਫਿਰ ਆਪਣਾ ਰਾਊਂਡ ਦੇ ਵਿੱਚ ਤਿੰਨ ਮਾਡਲ, ਚਾਰ ਮਾਡਲ ਮਿਲ ਜਾਣਗੇ ਰੈਗੂਲੇਟ ਆਪਣਾ ਹੋਲਡਰ ਜੀ।
ਹਾਂਜੀ।
ਇਹਦੀ ਵੀ ਕੰਪਨੀ ਦੀ ਆਪਣਾ ਲਾਈਫ ਟਾਈਮ ਦੀ ਗਾਰੰਟੀ ਹੈ ਜੀ, ਜਦੋਂ ਮਰਜ਼ੀ ਸਾਡੇ ਕੋਲੋਂ ਆ ਕੇ ਚੇਂਜ ਕਰਵਾਓ। ਕੰਸੀਲਡ ਮਿਲ ਜੂਗੀ ਜੀ। ਆਮ ਜਿਹੜੀ ਕੰਸੀਲਡ ਆਉਂਦੀ ਹੈ, ਸਿੰਪਲ ਕੰਸੀਲਡ ਆਉਂਦੀ ਹੈ, ਜਿਹੜੀ ਇਹ ਕੰਸੀਲਡ ਹੈ ਸਰ, ਇਹ ਕੰਸੀਲਡ ਪੇਚ ਵਾਲੀ ਹੈ ਜੀ।
ਨਹੀਂ, ਆਹ ਨਾਰਮਲ ਕੰਸੀਲਡ ਅੱਜ ਕੱਲ੍ਹ ਖਰਾਬ ਵੀ ਹੋ ਜਾਂਦੇ, ਜਦੋਂ ਡਿੱਗਣ ਲੱਗ ਲੌਂਕਣ ਲੱਗ ਜਾਂਦੇ, ਉਹਦਾ ਕੀ ਹੱਲ ਆਪਣੇ ਕੋਲ?
ਨਾਰਮਲ ਕੰਸੀਲਡ ਜਿਵੇਂ ਆਪਣਾ ਥੱਲੇ ਡਿੱਗਦੀ ਹੈ ਨਾ ਜੀ, ਇਹ ਆਪਣਾ ਲੋਕ ਟਾਈਪ ਹੈ ਜੀ।
ਹਾਂਜੀ ਹਾਂਜੀ। ਅੱਛਾ ਜੀ।
ਇਹ ਕੰਸੀਲਡ ਦੇ ਵਿੱਚ ਕੀ ਕੀ ਕੰਸੀਲਡ ਦੇ ਵਿੱਚ ਪੇਚ ਲੱਗ ਜਾਂਦਾ ਜੀ।
ਅੱਛਾ ਜੀ।
ਦੋ ਸਾਈਡਾਂ ਤੋਂ ਪੇਚ ਲੱਗ ਜੂਗਾ ਜੀ।
ਹਾਂਜੀ ਹਾਂਜੀ।
ਦੋਨੇ ਸਾਈਡਾਂ ਤੋਂ ਪੇਚ ਲੱਗਣ ਤੋਂ ਬਾਅਦ ਆਪਣਾ ਉੱਤੇ ਸ਼ੀਟ ਲੱਗ ਜੂਗੀ ਜੀ, ਤੁਹਾਨੂੰ ਪੇਚ ਨਜ਼ਰ ਨਹੀਂ ਆਊਗਾ। ਜਦੋਂ ਵੀ ਦਿੱਕਤ ਆਉਂਦੀ ਕੋਈ ਵੀ ਦੋ ਸਾਲਾਂ ਬਾਅਦ, ਢਾਈ ਸਾਲਾਂ ਬਾਅਦ ਖਰਾਬ ਹੁੰਦੀ, ਸਾਡੇ ਕੋਲੋਂ ਪੀਸ ਚੇਂਜ ਕਰਵਾਓ ਜੀ। ਸੱਤਰ ਰੁਪਏ ਦੀ ਆਪਣਾ ਪ੍ਰਾਈਸਿੰਗ ਪੈਂਦੀ ਹੈ ਜੀ।
ਇਹ Havells Company ਦਾ ਗੀਜ਼ਰ ਹੈ ਵੀਰੇ, ਚਾਰ ਸਟਾਰ ਰੇਟਿੰਗ ਹੈ, ਗਲਾਸ ਲਾਈਨ ਟੈਂਕ ਹੈ, ਫਿਟਿੰਗ ਫ੍ਰੀ ਹੈ, ਪਾਈਪ ਸੈਟ ਫ੍ਰੀ ਹੈ ਜੀ। ਚਾਰ ਇਅਰ ਦੀ ਇਹਦੀ ਪਾਰਟ ਦੀ ਵਾਰੰਟੀ ਹੈ, ਸੱਤ ਇਅਰ ਟੈਂਕ ਦੀ ਹੈ ਜੀ। ਮਾਰਕੀਟ ਦਾ ਪ੍ਰਾਈਸ ਇਹਦਾ ਬਿਆਸੀ ਸੌ ਤਿਰਾਸੀ ਸੌ ਰੁਪਏ ਦਾ ਚੱਲ ਰਿਹਾ ਜੀ। ਆਪਣੇ ਕੋਲੋਂ ਤੁਸੀਂ ਪਚੱਤਰ ਸੌ ਰੁਪਏ ਦਾ ਲੈ ਸਕਦੇ ਹੋ ਪੱਚੀ ਲੀਟਰ ਦੇ ਵਿੱਚ। ਗੀਜ਼ਰ ਆਪਣੇ ਕੋਲੇ Havells Company ਦੇ ਵਿੱਚ ਤਿੰਨ ਲੀਟਰ ਤੋਂ ਲੈ ਕੇ ਪੰਜਾਹ ਲੀਟਰ ਤੱਕ ਰੈਡੀ ਸਟਾਕ ਮਿਲ ਜੂਗਾ, ਜਿਹੜਾ ਤੁਸੀਂ ਮਰਜ਼ੀ ਸਾਈਜ਼ ਲੈ ਸਕਦੇ ਹੋ। ਤਿੰਨ ਲੀਟਰ, ਛੇ ਲੀਟਰ, ਦਸ, ਪੰਦਰਾਂ, ਪੱਚੀ, ਪੈਂਤੀ, ਪੰਜਾਹ ਰੈਡੀ ਸਟਾਕ ਮਿਲ ਜੂਗਾ ਜੀ। ਉਸ ਤੋਂ ਬਾਅਦ ਗੀਜ਼ਰ ਏਓ ਸਮਿਥ ਦਾ ਆ ਜੂਗਾ ਜੀ। ਇਹਦੀ ਵੀ ਸੇਮ ਵਾਰੰਟੀ ਹੈ, ਚਾਰ ਇਅਰ ਪਾਰਟ ਦੀ, ਸੱਤ ਇਅਰ ਟੈਂਕ ਦੀ, ਫਿਟਿੰਗ ਪਾਈਪ ਸੈਟ ਇਹਦਾ ਹੀ ਫ੍ਰੀ ਹੈ ਜੀ। ਗਲਾਸ ਲਾਈਨ ਟੈਂਕ ਹੈ ਜੀ। ਜਿਹੜਾ ਇਹ ਗੀਜ਼ਰ ਹੈ ਸਰ, ਇਹ ਗੀਜ਼ਰ ਦੀ ਕੁਆਲਿਟੀ ਕੀ ਹੈ ਕਿ ਆਮ ਜਿਹੜੇ ਆਪਣਾ ਹੈਵਲਸ ਲਾ ਲਓ, ਕ੍ਰੰਪਟਨ ਲਾ ਲਓ, ਬਜਾਜ ਲਾ ਲਓ, ਇਹ ਸਾਰੇ ਆਪਣੇ ਇੰਡੀਆ ਦੇ ਵਿੱਚ ਤਿਆਰ ਹੁੰਦੇ ਆ। ਇਹ ਅਮਰੀਕਨ ਬ੍ਰਾਂਡ ਆ ਗਿਆ ਜੀ। ਇਹ ਅਮਰੀਕਾ ਤੋਂ ਤਿਆਰ ਹੋ ਕੇ ਗੀਜ਼ਰ ਆਉਂਦਾ ਜਿਹੜਾ ਆਪਣਾ ਏਓ ਸਮਿਥ ਦਾ ਜੀ। ਇਹ ਡਿਜੀਟਲ ਦੇ ਵਿੱਚ ਇਹਦੇ ਆਪਣਾ ਮੀਟਰ ਲੱਗਿਆ ਹੋਇਆ ਜੀ।
ਤੇ ਮੀਟਰ ਵੀ ਲਿਖ ਰਿਹਾ ਹੋਊਗਾ।
ਉਸ ਤੋਂ ਬਾਅਦ ਨੀਚੇ ਨੋਬ ਲੱਗੀ ਹੋਈ ਹੈ, ਤੁਸੀਂ ਇਹਦਾ ਟੈਂਪਰੇਚਰ ਸੈੱਟ ਕਰ ਸਕਦੇ ਹੋ। ਨੋਬ ਵੈਸੇ ਸਾਰਿਆਂ ਦੇ ਵਿੱਚ ਹੁੰਦੀ ਹੈ, ਪਰ ਜਿਹੜਾ ਇਹਦੇ ਵਿੱਚ ਐਕਸਟਰਾ ਕੀ ਚੀਜ਼ ਹੈ ਕਿ ਆਪਣਾ ਇਹਦੀ ਮੀਟਰ ਲੱਗਿਆ ਹੋਇਆ ਜੀ। ਜਿਹੜਾ ਇਹ ਮੀਟਰ ਲੱਗਿਆ ਹੋਇਆ ਤੁਹਾਨੂੰ ਪਾਣੀ ਦੱਸੂਗਾ ਕਿੰਨਾ ਗਰਮ ਹੋ ਗਿਆ। ਜਿਵੇਂ Havells Company ਦਾ ਚਾਰ ਸਟਾਰ ਹੈ ਜੀ, ਇਹ ਪੰਜ ਸਟਾਰ ਹੈ ਜੀ। ਉਸ ਤੋਂ ਬਾਅਦ ਵੀਗਾਰਡ ਕੰਪਨੀ ਦਾ ਆ ਜਾਊਗਾ ਜੀ। ਵੀਗਾਰਡ ਦੇ ਵਿੱਚ ਕੀ ਕੀ ਵੀਗਾਰਡ ਦੀ ਆਪਣਾ ਦੋ ਸਾਲ ਦੀ ਪਾਰਟਸ ਦੀ ਵਾਰੰਟੀ ਹੈ, ਅੱਠ ਸਾਲ ਟੈਂਕ ਦੀ ਹੈ ਜੀ। ਫਿਟਿੰਗ ਪਾਈਪ ਸੈਟ ਇਹਦਾ ਹੀ ਫ੍ਰੀ ਹੈ ਜੀ, ਆਪਣਾ ਗਲਾਸ ਲਾਈਨ ਟੈਂਕ ਹੈ, ਪੰਜ ਸਟਾਰ ਰੇਟਿੰਗ ਹੈ ਜੀ ਦੋਨੇ। ਉਸ ਤੋਂ ਬਾਅਦ ਸਰ Havells Company ਦੇ ਵਿੱਚ ਆਪਣੇ ਕੋਲ ਇਹ ਮਾਡਲ ਮਿਲ ਜਾਣਗੇ ਜੀ। Havells Company ਦੇ ਵਿੱਚ ਇਹ ਸਕੁਏਅਰ ਦੇ ਵਿੱਚ ਮਾਡਲ ਮਿਲ ਜਾਣਗੇ ਜੀ। ਜਿਹੜੇ ਸਕੁਏਅਰ ਦੇ ਵਿੱਚ ਮਾਡਲ ਹੈ ਇਹ, ਇਹਨਾਂ ਦੀ ਸੇਮ ਵਾਰੰਟੀ ਹੈ, ਚਾਰ ਇਅਰ ਪਾਰਟ ਦੀ, ਸੱਤ ਇਅਰ ਟੈਂਕ ਦੀ, ਫਿਟਿੰਗ ਪਾਈਪ ਸੈਟ ਫ੍ਰੀ ਹੈ, ਗਲਾਸ ਲਾਈਨ ਟੈਂਕ ਹੈ ਜੀ। ਮਾਰਕੀਟ ਦੇ ਵਿੱਚ ਆਪਣਾ ਜਿਹੜਾ ਪ੍ਰਾਈਸਿੰਗ ਹੈ, ਪੂਰੇ ਬਠਿੰਡੇ ਦੀ ਰੇਟ ਦੀ ਜ਼ਿੰਮੇਵਾਰੀ ਹੋਏਗੀ। ਜੇ ਮਾਰਕੀਟ ਦੇ ਵਿੱਚ ਜਿਹੜੀ ਚੀਜ਼ ਤੁਹਾਨੂੰ ਤੇਰਾਂ ਹਜ਼ਾਰ ਦੀ ਮਿਲਦੀ, ਸਾਡੇ ਕੋਲ ਸਾਢੇ ਬਾਰਾਂ ਹਜ਼ਾਰ ਰੁਪਏ ਲੈ ਜਾਓ। ਜਿਹੜੀ ਚੀਜ਼ ਜਿਹੜਾ ਗੀਜ਼ਰ ਤੁਹਾਨੂੰ ਸਾਢੇ ਬਾਰਾਂ ਹਜ਼ਾਰ ਰੁਪਏ ਦਾ ਮਿਲਦਾ, ਸਾਡੇ ਕੋਲ ਬਾਰਾਂ ਹਜ਼ਾਰ ਰੁਪਏ ਲੈ ਜਾਓ। ਮਾਰਕੀਟ ਦੇ ਵਿੱਚ ਤੁਸੀਂ ਪੂਰੇ ਬਠਿੰਡੇ ਦੇ ਵਿੱਚ ਰੇਟ ਟਰਾਈ ਕਰੋ, ਸਾਨੂੰ ਉਸ ਉਸ ਤੋਂ ਪੰਜ ਸੌ ਰੁਪਏ ਗੀਜ਼ਰ ਘੱਟ ਦੇ ਜਾਓ। ਕਿਸੇ ਵੀ ਕੰਪਨੀ ਦਾ ਗੀਜ਼ਰ ਹੋਵੇ, ਕੋਈ ਵੀ ਬ੍ਰਾਂਡ ਹੋਵੇ, ਆਲ ਬ੍ਰਾਂਡ ਦੇ ਵਿੱਚ। ਉਸ ਤੋਂ ਬਾਅਦ ਜਿਵੇਂ ਆਪਣੇ ਕੋਲੇ ਕ੍ਰੰਪਟਨ ਦਾ ਗੀਜ਼ਰ ਮਿਲ ਜੂਗਾ ਜੀ। ਕ੍ਰੰਪਟਨ ਦੀ ਆਪਣਾ ਦੋ ਸਾਲ ਦੀ ਪਾਰਟਸ ਦੀ ਵਾਰੰਟੀ ਹੈ, ਪੰਜ ਸਾਲ ਟੈਂਕ ਦੀ ਹੈ ਜੀ। ਫਿਟਿੰਗ ਪਾਈਪ ਸੈਟ ਫ੍ਰੀ ਹੈ, ਸਿਰਫ ਗੀਜ਼ਰ ਛੇ ਹਜ਼ਾਰ ਰੁਪਏ ਦਾ ਜੀ। Fitting pipe set free, ਪੱਚੀ litre geyser, ਪੰਜ star rating, glass line tank, ਸਿਰਫ ਛੇ ਹਜ਼ਾਰ ਰੁਪਏ ਦਾ ਗੀਜ਼ਰ ਜੀ। ਉਸ ਤੋਂ ਬਾਅਦ ਇਹ ਸਾਡੀ ਖੁਦ ਦੀ ਮੈਨੂਫੈਕਚਰਿੰਗ ਹੈ ਕ੍ਰਿਪਸ ਦੇ ਨਾਮ ਤੋਂ ਜੀ। ਕ੍ਰਿਪਸ ਦੀ ਇਹਦੀ ਆਪਣਾ ਚਾਰ ਸਾਲ ਦੀ ਪਾਰਟਸ ਦੀ ਵਾਰੰਟੀ ਹੈ, ਸੱਤ ਸਾਲ ਟੈਂਕ ਦੀ ਹੈ ਜੀ। ਫਿਟਿੰਗ ਪਾਈਪ ਸੈਟ ਫ੍ਰੀ ਹੈ, ਪੰਜ ਸਟਾਰ ਰੇਟਿੰਗ ਹੈ, ਗਲਾਸ ਲਾਈਨ ਟੈਂਕ ਹੈ ਜੀ। ਜਿਹੜਾ ਇਹ ਗੀਜ਼ਰ ਹੈ ਸਿਰਫ ਸਰ ਆਪਣਾ ਗੀਜ਼ਰ ਪਚਵੰਜਾ ਸੌ ਰੁਪਏ ਦਾ ਜੀ। ਮਾਰਕੀਟ ਦੇ ਵਿੱਚ ਤੁਸੀਂ ਦੇਖਦੇ ਹੋ ਹੈਵਲਸ ਆਪਣਾ ਕ੍ਰੰਪਟਨ ਦਾ ਲਾ ਲਓ ਤਾਂ ਕ੍ਰੰਪਟਨ ਦਾ ਛੇ ਹਜ਼ਾਰ ਰੁਪਏ ਦਾ, ਦੋ ਸਾਲ ਪੰਜ ਸਾਲ ਦੀ ਵਾਰੰਟੀ ਦੇ ਅੰਦਰ। ਅਸੀਂ ਤੁਹਾਨੂੰ ਦੇ ਰਹੇ ਹਾਂ ਚਾਰ ਸਾਲ ਸੱਤ ਸਾਲ ਦੇ ਅੰਦਰ ਆਪਣੇ ਕ੍ਰਿਪਸ ਦਾ ਪਚਵੰਜਾ ਸੌ ਰੁਪਏ ਦਾ ਗੀਜ਼ਰ ਜੀ। ਉਸ ਤੋਂ ਬਾਅਦ ਮਲਟੀ ਸਟਾਰ ਦਾ ਆ ਗਿਆ ਜੀ। ਇਹਦੀ ਵੀ ਆਪਣਾ ਸੇਮ ਚੀਜ਼ ਹੈ ਜੀ, ਸੇਮ ਕੁਆਲਿਟੀ, ਸੇਮ ਮਟੀਰੀਅਲ ਹੈ ਜੀ। ਜਿਹੜਾ ਇਹ ਗੀਜ਼ਰ ਹੈ ਸਿਰਫ ਆਪਣਾ ਗੀਜ਼ਰ ਪੈਂਤੀ ਸੌ ਰੁਪਏ ਦਾ ਗੀਜ਼ਰ ਹੈ ਜੀ। ਉਸ ਤੋਂ ਬਾਅਦ ਜੇ ਡਿਜੀਟਲ ਲੈਣਾ, ਘੜੀ ਵਾਲਾ ਮਾਡਲ ਲੈਣਾ ਜੀ, ਤਾਂ ਇਹ ਸਿਰਫ ਜਿਹੜਾ ਮਾਡਲ ਪੈਂਦਾ ਆਪਣਾ ਆਪਣਾ ਪੰਤਾਲੀ ਸੌ ਰੁਪਏ ਦਾ ਪੈਂਦਾ। ਇਹਦੀ ਵੀ ਦੋ ਸਾਲ ਦੀ ਪਾਰਟਸ ਦੀ, ਪੰਜ ਸਾਲ ਟੈਂਕ ਦੀ, ਫਿਟਿੰਗ ਪਾਈਪ ਸੈਟ ਫ੍ਰੀ ਹੈ ਜੀ। ਆਨਲਾਈਨ ਸਰਵਿਸ ਹੈ ਜੀ।
ਓਰੀਐਂਟ ਕੰਪਨੀ ਦੇ ਸਾਰੇ ਫੈਨ ਹੈ ਜੀ। ਇਹਨਾਂ ਦੀ ਸਿਰਫ ਦੋ ਸਾਲ ਦੀ ਫੁੱਲ ਵਾਰੰਟੀ ਹੈ ਜੀ। ਕਾਪਰ ਵਾਈਂਡਿੰਗ ਦੇ ਵਿੱਚ, ਐਲੂਮੀਨੀਅਮ ਬਲੇਡ ਦੇ ਵਿੱਚ। ਇਹ ਸਾਰੇ ਮਾਡਲ ਸਰ ਜਿਹੜੇ ਡਿਸਪਲੇ ਲੱਗੇ ਹੋਏ, ਕੋਈ ਸਤਾਈ ਸੌ, ਕੋਈ ਅਠਾਈ ਸੌ, ਕੋਈ ਤਿੰਨ ਹਜ਼ਾਰ ਰੁਪਏ ਸਰ, ਇਸ ਤਰ੍ਹਾਂ ਸਾਰੀ ਇਹਨਾਂ ਦੀ ਰੇਂਜ ਹੈ ਜੀ। ਇਸ ਤੋਂ ਅਗਰ ਹੈਵੀ ਮਾਡਲ ਚਾਹੀਦੇ ਤਾਂ ਹੈਵੀ ਵੀ ਮਿਲ ਜਾਣਗੇ। ਹੈਵੀ ਮੀਨਸ ਕਿ ਜ਼ਿਆਦਾ ਡਿਜ਼ਾਈਨਰ ਵਾਲੇ ਮਾਡਲ ਚਾਹੀਦੇ ਹੈ। ਜਿਹੜੇ ਜ਼ਿਆਦਾ ਡਿਜ਼ਾਈਨਰ ਵਾਲੇ ਮਾਡਲ ਹੈ ਸਰ, ਆਪਣੇ ਕੋਲੇ ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਤੀਹ ਹਜ਼ਾਰ ਰੁਪਏ ਤੱਕ ਪੱਖਾ ਰੈਡੀ ਸਟਾਕ ਮਿਲ ਜੂਗਾ। ਤੁਸੀਂ ਜਿਸ ਤਰ੍ਹਾਂ ਦਾ ਮਰਜ਼ੀ ਮਾਡਲ ਲੈ ਸਕਦੇ ਹੋ, ਲਾਈਟਿੰਗ ਵਾਲਾ, ਝੁੰਮਰ ਵਾਲਾ, ਰਿਮੋਟ, ਵਿਦ ਰਿਮੋਟ। ਮੰਨ ਲਓ ਵਿਦਆਊਟ ਰਿਮੋਟ ਚਾਹੀਦਾ ਲਾਈਟਿੰਗ ਦੇ ਵਿੱਚ ਤਾਂ ਵਿਦਆਊਟ ਆਪਣਾ ਰਿਮੋਟ ਵੀ ਮਿਲ ਜੂਗਾ। ਅਗਰ ਵਿਦ ਰਿਮੋਟ ਚਾਹੀਦਾ ਤਾਂ ਵਿਦ ਰਿਮੋਟ ਵੀ ਮਿਲ ਜੂਗਾ ਜੀ। ਫਿਟਿੰਗ ਜਿਹੜੇ ਆਪਣਾ ਹੈਵੀ ਰੇਂਜਸ ਆਏ ਨੇ, ਜਿਵੇਂ ਸੱਤ ਹਜ਼ਾਰ, ਅੱਠ ਹਜ਼ਾਰ, ਦਸ ਹਜ਼ਾਰ, ਪੰਦਰਾਂ ਹਜ਼ਾਰ, ਇਹਨਾਂ ਦੀ ਫਿਟਿੰਗ ਸਭ ਦੀ ਫ੍ਰੀ ਹੈ ਕੰਪਨੀ ਵੱਲੋਂ। ਜਿਵੇਂ ਓਰੀਐਂਟ ਦੇ ਵਿੱਚ ਆਪਣੇ ਕੋਲ ਆਉਂਦਾ, ਹੈਵਲਸ ਆਉਂਦਾ, ਕ੍ਰੋਮਪਟਨ ਆਉਂਦਾ। ਇਹ ਤਿੰਨ ਬ੍ਰਾਂਡ ਤਾਂ ਆਪਾਂ ਮੇਨ ਕਰਦੇ ਹਾਂ ਪੱਖੇ ਦੇ ਵਿੱਚ। ਪੱਖੇ ਦੇ ਵਿੱਚ ਕੋਈ ਵੀ ਦਿੱਕਤ ਆਈ, ਸਾਡੇ ਕੋਲੋਂ ਪੱਖਾ ਰਿਪਲੇਸਮੈਂਟ ਕਰਾ ਲਓ। ਕੰਪਨੀ ਤੁਹਾਨੂੰ ਦੋ ਸਾਲ ਬਾਅਦ ਕਰੇ, ਆਪਣਾ ਦੋ ਸਾਲ ਦੀ ਵਾਰੰਟੀ ਦੇ ਅੰਦਰ ਕਰੇ, ਨਾ ਕਰੇ, ਮੰਨ ਲਓ ਦੋ ਦਿਨਾਂ ਬਾਅਦ ਕਰੇ, ਚਾਰ ਦਿਨਾਂ ਬਾਅਦ ਕਰੇ, ਸਾਡੇ ਕੋਲੋਂ ਸੇਮ ਡੇ ਆ ਕੇ ਤੁਸੀਂ ਪੱਖਾ ਉਹਦਾ ਚੇਂਜ ਕਰਾ ਸਕਦੇ ਹੋ ਜੀ।
ਇਸ ਤੋਂ ਬਾਅਦ ਆਪਾਂ ਨੂੰ ਆਹ ਵੀ ਦੇਖਣ ਨੂੰ ਮਿਲ ਰਿਹਾ ਪੱਖੇ ਹੋਏ, ਬਹੁਤ ਸੋਹਣੇ ਲੱਗ ਰਹੇ ਹੈਗੇ। ਇਹਨਾਂ ਦਾ ਕੀ ਪ੍ਰਾਈਸ ਰੇਟ ਆਊਗਾ ਜੀ?
ਇਹ ਸਰ ਮਾਡਲ ਜਿਵੇਂ ਹੈਗੇ, ਅਲੱਗ-ਅਲੱਗ ਰੇਟ ਹੈ ਜੀ, ਇਹ ਕਲਰ ਦੇ ਅਕੋਰਡਿੰਗ ਰੇਟ ਹੈ। ਜਿਵੇਂ ਇਹ ਵਾਲਾ ਮਾਡਲ ਸਰ ਆਪਣਾ ਪੈਂਦਾ ਛੱਤੀ ਸੌ ਰੁਪਏ ਦਾ ਜੀ। ਇਹ ਮਾਡਲ ਹੈਗਾ ਬਿਆਲੀ ਸੌ ਰੁਪਏ ਦਾ ਜੀ। ਇਹ ਵਾਲਾ ਮਾਡਲ ਹੈਗਾ ਪੈਂਤੀ ਸੌ ਰੁਪਏ ਦਾ ਜੀ। ਇਹ ਮਾਡਲ ਤੁਹਾਨੂੰ ਬੱਤੀ ਸੌ ਰੁਪਏ ਲਾ ਦਾਂਗੇ ਜੀ, ਸਿਰਫ ਆਪਣਾ ਹੋਲਸੇਲ ਪ੍ਰਾਈਸਿੰਗ ਦੇ ਵਿੱਚ।
ਇਹਦੇ 'ਚ ਕੀ ਕੁਆਲਿਟੀ ਆ ਇਹਦੇ 'ਚ?
ਇਹਦੀ ਸਰ B L D C motor ਹੈ, ਪੰਜ ਸਟਾਰ ਰੇਟਿੰਗ ਹੈ, ਵਿਦ ਰਿਮੋਟ ਹੈ ਸਰ ਇਹ। ਵਿਦ ਰਿਮੋਟ ਦੇ ਨਾਲ ਕੀ ਹੁੰਦਾ ਕਿ ਮੰਨ ਲਓ ਜਿਹੜਾ ਆਪਣਾ ਵੋਲਟੇਜ ਹੁੰਦੀ ਹੈ ਸਰ, ਲਾਈਟ ਸਭ ਨਾਲੋਂ ਘੱਟ ਖਾਂਦੀ ਹੈ ਜੀ।
ਅੱਛਾ, ਰਿਮੋਟ।
ਆਮ ਜਿਵੇਂ ਪੱਖੇ ਸਰ ਇਸ ਟਾਈਮ ਪੰਜਾਹ, ਪਚਵੰਜਾ ਵਾਟ ਜਾਂ ਸੱਠ ਵਾਟ ਦੇ ਆਉਂਦੇ ਆ, ਜਿਹੜਾ ਇਹ ਪੱਖਾ ਇਹ ਸਿਰਫ ਆਪਣਾ ਪੱਖਾ ਤੀਹ ਵਾਟ ਲਾਈਟ ਖਾਂਦਾ ਜੀ। ਤਾਂ ਉਹਦੇ ਨਾਲ ਕੁਆਲਿਟੀ ਦਾ, ਮਟੀਰੀਅਲ ਦਾ ਫਰਕ ਪੈ ਜਾਂਦਾ ਜੀ।
ਤੇ ਹੋਰ ਆਪਣੇ ਕੋਲੇ ਹੁਣ ਕਿਹੜੇ ਕਿਹੜੇ ਪ੍ਰੋਡਕਟ ਹੋਰ ਹੈਗੇ ਆ?
ਉਸ ਤੋਂ ਬਾਅਦ ਭਈਆ ਆਪਣੇ ਕੋਲੇ ਰਿਕਾਰਡ ਦਾ ਤਿੰਨ ਲੀਟਰ ਦਾ ਗੀਜ਼ਰ ਮਿਲ ਜੂਗਾ ਜੀ। ਇਹ ਰਿਕਾਰਡ ਦਾ ਤਿੰਨ ਲੀਟਰ ਦਾ ਗੀਜ਼ਰ ਹੈ, ਮਾਰਕੀਟ ਦੇ ਵਿੱਚ ਇਹਦਾ ਪ੍ਰਾਈਸਿੰਗ ਸਿਰਫ ਬਿਆਲੀ ਸੌ ਰੁਪਏ ਦਾ ਹੈ।
ਹਾਂਜੀ।
ਆਪਣੇ ਕੋਲੋਂ ਤੁਸੀਂ ਇਹੀ ਗੀਜ਼ਰ ਤਿੰਨ ਹਜ਼ਾਰ ਰੁਪਏ ਤੁਹਾਨੂੰ ਦੇਵਾਂਗੇ। ਬਿਲਕੁਲ ਫਰੈਸ਼ ਡੇਟ ਹੋਏਗੀ, ਫਰੈਸ਼ ਮੈਨੂਫੈਕਚਰਿੰਗ ਹੋਏਗੀ, ਦੋ ਹਜ਼ਾਰ ਚੌਵੀ ਦਾ ਮਾਲ ਹੋਏਗਾ, ਛੇਵੇਂ ਜਾਂ ਸੱਤਵੇਂ ਮਹੀਨੇ ਦਾ। ਕੁਆਲਿਟੀ ਦੀ, ਮਟੀਰੀਅਲ ਦੀ ਜ਼ਿੰਮੇਵਾਰੀ ਹੋਏਗੀ, ਫਿਟਿੰਗ ਫ੍ਰੀ ਹੈ ਤਿੰਨ ਹਜ਼ਾਰ ਰੁਪਏ ਦੇ ਵਿੱਚ, ਪਾਈਪ ਸੈਟ ਫ੍ਰੀ ਹੈ। ਮਾਰਕੀਟ ਦੇ ਵਿੱਚ ਤੁਸੀਂ ਕਿਤੇ ਵੀ ਚਲੇ ਜਾਓ ਪੂਰੇ ਬਠਿੰਡੇ ਦੇ ਅੰਦਰ, ਅਗਰ ਤੁਹਾਨੂੰ ਬਿਆਲੀ ਸੌ ਰੁਪਏ ਦਾ ਕੋਈ ਘੱਟ ਦੇ ਦੇ, ਪੀਸ ਫ੍ਰੀ ਦੇ ਦਾਂਗੇ ਜੀ। ਉਸ ਤੋਂ ਬਾਅਦ ਜਿਵੇਂ O T G ਆ ਗਿਆ ਜੀ ਨੀਚੇ, ਇਹ O T G ਪਿਆ ਜੀ। ਇਹਦੇ ਵਿੱਚ ਆਪਣੇ ਕੋਲ ਸੋਲਾਂ ਲੀਟਰ ਤੋਂ ਲੈ ਕੇ ਸੱਠ ਲੀਟਰ ਤੱਕ ਰੈਡੀ ਸਟਾਕ ਮਿਲ ਜੂਗਾ ਜੀ। ਇਹਦਾ ਵੀ ਮਾਰਕੀਟ ਦੀ ਜ਼ਿੰਮੇਵਾਰੀ ਹੋਏਗੀ, ਸਿਰਫ ਤੁਹਾਨੂੰ ਆਪਣਾ ਅਠੱਤੀ ਸੌ ਰੁਪਏ ਦਾ O T G ਦੇ ਦਾਂਗੇ ਸੋਲਾਂ ਲੀਟਰ ਦਾ ਜੀ। ਜਿਵੇਂ ਜਿਵੇਂ ਸਾਈਜ਼ ਵਧੂਗਾ, ਉਵੇਂ ਉਵੇਂ ਆਪਣਾ ਉਹਦੇ ਪੈਸੇ ਵੱਧ ਜਾਣਗੇ ਜੀ। ਉਸ ਤੋਂ ਬਾਅਦ ਸਰ ਜਿਵੇਂ ਆਪਣਾ ਗਾਰਮੈਂਟ ਸਟੀਮਰ ਆ ਗਿਆ ਜੀ, ਇਹ ਲੇਡੀਜ਼ ਦੇ ਹੈਵੀ ਡਰੈਸਿਸ ਕਰਨ ਵਾਸਤੇ ਆ ਜਾਂਦੇ ਜੀ, ਜਾਂ ਫਿਰ ਦੀਵਾਲੀ ਤੇ ਜਿਵੇਂ ਗਿਫਟ ਆਈਟਮ ਲੱਗਦੀ ਹੈ ਜੀ।
ਅੱਛਾ।
ਇਹਦਾ ਮਾਰਕੀਟ ਦਾ ਵੈਸੇ ਰੇਟ ਹੈ ਜੀ ਅੱਠ ਹਜ਼ਾਰ ਰੁਪਏ ਦਾ, ਤੁਹਾਨੂੰ ਇਹ ਪੈਂਹਠ ਸੌ ਰੁਪਏ ਦਾ ਪਊਗਾ ਜੀ। ਉਸ ਤੋਂ ਬਾਅਦ ਨੀਚੇ ਆਇਲ ਹੀਟਰ ਆ ਜਾਂਦਾ ਜੀ। ਆਇਲ ਹੀਟਰ ਆਪਣਾ ਤੇਰਾਂ ਫਿਨ, ਨੌ ਫਿਨ, ਗਿਆਰਾਂ ਫਿਨ, ਸਾਰੇ ਸਾਈਜ਼ ਦੀ ਮਿਲ ਜਾਣਗੇ ਜੀ। ਇਹਦੀ ਆਪਣਾ ਦੋ ਸਾਲ ਦੀ ਫੁੱਲ ਪ੍ਰੋਡਕਟ ਦੀ ਵਾਰੰਟੀ ਹੈ ਜੀ, ਆਨਲਾਈਨ ਸਰਵਿਸ ਹੈ, ਕੋਈ ਵੀ ਦਿੱਕਤ ਆਉਂਦੀ ਹੈ ਤਾਂ ਹੋਮ ਸਰਵਿਸ ਹੈ ਜੀ। ਇਹ ਸਰ ਆਇਲ ਹੀਟਰ ਮਾਰਕੀਟ ਦੇ ਵਿੱਚ ਸਾਢੇ ਤੇਰਾਂ ਹਜ਼ਾਰ ਰੁਪਏ ਦਾ ਪ੍ਰਾਈਸਿੰਗ ਸੇਲ ਹੁੰਦਾ, ਸਾਡੇ ਕੋਲੋਂ ਦਸ ਹਜ਼ਾਰ ਰੁਪਏ ਲਓ ਜੀ।
ਤੁਹਾਨੂੰ ਕੋਈ ਆਨਲਾਈਨ ਦਾ ਮਾਲ ਸਾਬਿਤ ਕਰਦੇ ਆਪਣੀ ਦੁਕਾਨ ਤੇ, ਆਪਣੀ ਦੁਕਾਨ ਤੇ ਜ਼ਿੰਮੇਵਾਰੀ ਹੋਊਗੀ ਜੀ ਉਸ ਚੀਜ਼ ਦੀ। ਇੰਡਕਸ਼ਨ ਲਾ ਲਓ ਜੀ, ਇੰਡਕਸ਼ਨ ਇੱਕੀ ਸੌ ਵਾਟ ਦਾ ਜੀ। ਮਾਰਕੀਟ ਦੇ ਵਿੱਚ ਇਹਦੇ ਤੇਤੀ ਚੌਂਤੀ ਸੌ ਰੁਪਏ ਪ੍ਰਾਈਸ ਹੈ, ਸਾਡੇ ਕੋਲ ਸਿਰਫ ਆਪਣਾ ਛੱਬੀ ਸੌ ਰੁਪਏ ਪ੍ਰਾਈਸ ਲਓ ਜੀ। ਉਸ ਤੋਂ ਬਾਅਦ ਜਿਵੇਂ ਮਿਕਸੀ ਹੈ ਜੀ ਸਾਢੇ ਸੱਤ ਸੌ ਵਾਟ ਜੀ, ਪੰਜ ਸੌ ਵਾਟ ਜੀ, ਸਾਢੇ ਸੱਤ ਸੌ ਵਾਟ। ਫਿਰ ਨੀਚੇ ਆ ਜੂ ਹਜ਼ਾਰ ਵਾਟ ਜੀ, ਸਭ ਨਾਲੋਂ ਹੈਵੀ ਮਿਕਸੀ ਜਿਹੜੀ ਸੁਜਾਤਾ ਦੀ, ਸੁਜਾਤਾ ਨਾਲੋਂ ਹੈਵੀ ਮਿਕਸੀ ਹੈ ਜੀ। ਇਹ ਆਪਣੇ ਕੋਲੇ ਮਿਕਸੀ ਜੇ ਤੁਸੀਂ ਪੰਜਾਹ ਪੰਜਾਹ ਪੀਸ ਰੈਡੀ ਸਟਾਕ ਲੈ ਸਕ- ਸਕਦੇ ਹੋ ਜੀ। ਜਿਹੜਾ ਮਿਕਸੀ ਦਾ ਪ੍ਰਾਈਸਿੰਗ ਹੈ, ਮਿਕਸੀ ਦਾ ਜਿਹੜਾ ਸਿਰਫ ਪ੍ਰਾਈਸਿੰਗ ਪੈਂਦਾ ਜੀ, ਇਹ ਆਪਣਾ ਫਿਲਿਪਸ ਦੀ ਚੌਵੀ ਸੌ ਰੁਪਏ ਦੀ ਪੈਂਦੀ ਹੈ ਜੀ। Havells Company ਦੀ ਪੰਜ ਸੌ ਵਾਟ ਦੀ ਦੋ ਹਜ਼ਾਰ ਰੁਪਏ ਦੀ ਪੈਂਦੀ ਹੈ ਜੀ। ਉਸ ਤੋਂ ਬਾਅਦ ਸਾਢੇ ਸੱਤ ਸੌ ਵਾਟ ਦੀ ਪੈਂਦੀ ਹੈ ਤਿੰਨ ਹਜ਼ਾਰ ਰੁਪਏ ਦੀ ਜੀ। ਉਸ ਤੋਂ ਬਾਅਦ ਇਹ ਵਾਲੀ ਮਿਕਸੀ ਪੰਤਾਲੀ ਸੌ ਰੁਪਏ ਦੀ ਹੈ ਜੀ। ਜੇ ਸੋ ਜੇ ਮੈਂ ਤੁਹਾਨੂੰ ਨਾਲ ਫੇਰ ਗੀਜ਼ਰ ਦੀ ਗੱਲ ਕਰਦਾ ਤਾਂ ਆਪਣੇ ਕੋਲ ਸਕੇਅਰ ਦੇ ਵਿੱਚ ਇਹ ਸਮਿਥ ਵੀ ਮਿਲ ਜੂਗਾ ਜੀ। ਜਿਹੜਾ ਇਹ ਸਮਿਥ ਦਾ ਗੀਜ਼ਰ ਹੈ, ਇਹਦੀ ਸਿਰਫ ਚਾਰ ਇਅਰ ਦੀ ਪਾਰਟ ਦੀ ਵਾਰੰਟੀ, ਸੱਤ ਇਅਰ ਟੈਂਕ ਦੀ ਹੈ, ਫਿਟਿੰਗ ਪਾਈਪ ਸੈਟ ਫ੍ਰੀ ਹੈ, ਗਲਾਸ ਲਾਈਨ ਟੈਂਕ ਹੈ। ਇਹ ਜਿਹੜਾ ਸਰ ਮਾਡਲ ਹੈ, ਤੁਹਾਨੂੰ ਆਪਣਾ ਦਸ ਪੰਜ ਸੌ ਦਾ ਹੀ ਮਿਲੂਗਾ ਸਿਰਫ। ਸਟੀਮਰ ਮਿਲ ਜੂਗਾ ਜੀ Havells Company ਦਾ। Havells Company ਦੀ ਦੋ ਸਾਲ ਦੀ ਫੁੱਲ ਵਾਰੰਟੀ ਹੈ ਜੀ, ਸੋਲਾਂ ਸੌ ਪੰਜਾਹ ਵਾਟ ਦੇ ਵਿੱਚ ਹੈ ਜੀ। ਜੂਸਰ ਮਿਲ ਜੂਗਾ ਆਪਣੇ ਕੋਲੇ ਪੰਜ ਸੌ ਵਾਟ ਦੇ ਵਿੱਚ, ਸਾਢੇ ਸੱਤ ਸੌ ਵਾਟ ਦੇ ਵਿੱਚ, ਹਜ਼ਾਰ ਵਾਟ ਦੇ ਵਿੱਚ। ਉਸ ਤੋਂ ਬਾਅਦ ਜਿਹੜੀ ਪ੍ਰੈਸ ਹੈ, ਇਹਦੇ ਵਿੱਚ ਤੁਸੀਂ ਕੋਈ ਵੀ ਆਈਟਮ ਲੈਂਦੇ ਹੋ ਕਿਸੇ ਵੀ ਤਰ੍ਹਾਂ ਦੀ, ਤੁਹਾਨੂੰ ਇੱਕ ਪ੍ਰੈਸ ਫ੍ਰੀ ਦਿੱਤੀ ਜਾਊਗੀ। ਜਿਵੇਂ ਆਪਣੇ ਕੋਲੇ ਟੂ ਰੋਡ ਬੀਰੋ ਹੈਵਲ ਦਾ ਹੀਟਰ ਹੈ ਜੀ ਇਹ। ਜਿਵੇਂ ਸਰ ਕਿ ਜਿਹੜਾ ਵੀ ਮੰਨ ਲਓ ਕੋਈ ਵੀ ਆਪਣੇ ਕੋਲੇ ਕਸਟਮਰ ਆਉਂਦਾ ਹੈ, ਚਾਹੇ ਉਹਨੇ ਆਪਣੇ ਕੋਲੋਂ ਸਮਾਨ ਲੈਤਾ ਹੈ, ਚਾਹੇ ਨਹੀਂ ਲੈਤਾ, ਜਿਹੜਾ ਵੀਡੀਓ ਲਾਈਕ ਸ਼ੇਅਰ ਫੋਲੋ ਕਰਕੇ ਆਊਗਾ, ਉਹਨੂੰ ਇੱਕ ਹੈਵਲਸ ਦਾ ਟ੍ਰਿਮਰ ਫ੍ਰੀ ਦਿੱਤਾ ਜਾਊਗਾ, ਜਿਹਦੀ ਕਿ ਐਮ ਆਰ ਪੀ ਦੋ ਹਜ਼ਾਰ ਰੁਪਏ ਹੈ। ਮਾਰਕੀਟ ਦੇ ਵਿੱਚ ਜਿਹੜਾ ਤੁਹਾਨੂੰ ਕੋਈ ਵੀ ਦੁਕਾਨਦਾਰ ਗਿਫਟ ਦਊਗਾ, ਉਹ ਤੁਹਾਨੂੰ ਦਊਗਾ ਲੋਕਲ ਦਿੱਲੀ ਮੇਡ ਗਿਫਟ। ਸਾਡੇ ਕੋਲੇ Havells Company ਤੁਸੀਂ ਗਿਫਟ ਲਿਆ ਸਕਦੇ ਹੋ।